हां जी ससुरे गाल दी सारेया नु कित्ता ठीक हो सब तो पहला स्वागत है तोडा अपने ही चैनल हमजा रे 512 उ ते आज आपा कबड्डी दे मशहूर रेडर रुपिंदर दोद्दा दी गल करंगे मालवे दा ए छोटा रेडर किसे दी समझ विच नहीं आंदा एसे करके कमेंटरा ने इनु रेडक्टरन दी लिखाई वांग किया है आज दी इस वीडियो विच आपा रुपिंदर दोद्दे दी ਕਬੱਡੀ ਕੈਰੀਅਰ ਫੈਮਲੀ ਪਤਨੀ ਬੱਚੇ ਤੇ ਕਬੱਡੀ ਉਹਨਾਂ ਨੇ ਕਿਵੇਂ ਸ਼ੁਰੂ ਕੀਤੀ ਕਿੱਥੇ ਪਹਿਲੀ ਵਾਰੀ ਜਿਹੜੀ ਸੀ ਕਬੱਡੀ ਇਹਨਾਂ ਨੇ ਖੇਡੀ ਤੇ ਇਹਨਾਂ ਨੇ ਕਿਹੜੇ ਕਿਹੜੇ ਅਦੇਸ਼ਾਂ ਦੇ ਵਿੱਚ ਕਬੱਡੀ ਖੇਡੀ ਉਸ ਦੇ ਬਾਰੇ ਤੁਹਾਡੇ ਨਾਲ ਕੁਝ ਵਿਸਤਾਰਪੂਰਤ ਗੱਲਬਾਤ ਸ਼ੇਅਰ ਕਰਨਗੇ ਵੀਡੀਓ ਨੂੰ ਵਧਣ ਤੋਂ ਪਹਿਲੇ ਆਪਣੇ ਚੈਨਲ ਹਮਜ਼ਾ ਰਿੰਦ 512 ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਅਗਲੀ ਮਜ਼ੇਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੋਂ ਸਭ ਤੋਂ ਤੇਜ਼ ਆਉਤੇ ਹੋਣ ਕਰਦੇ ਆ ਵੀਡੀਓ ਸ਼ੁਰੂ ਸੋ ਸਭ ਤੋਂ ਪਹਿਲੇ ਇਹਨਾਂ ਦਾ ਜਨਮ ਜ਼ਿਲ੍ਹਾ ਸ਼ਰੀ ਮੁਖਤਾਰ ਸਾਹਿਬ ਦੇ ਪਿੰਡ ਦੋਦਾ ਵਿੱਚ ਹੋਇਆ ਰਪਿੰਦਰ ਨੇ ਆਪਣੇ ਨਾਮ ਨਾਲ ਦੋਦਾ ਐਸੀ ਵਜ੍ਹਾ ਤੋਂ ਲਾਇਆ ਕਿ ਇਹਨਾਂ ਦੇ ਪਿੰਡ ਦਾ ਨਾਮ ਇਹਨਾਂ ਦੀ ਵਜ੍ਹਾ ਤੋਂ ਰੋਸ਼ਨ ਹੋਵੇ ਤੇ ਉਹ ਵੀ ਇੱਕ ਬੁਲੰਦਿਆਂ ਦੇ ਵਿੱਚ ਜਿਹੜਾ ਇਹਨਾਂ ਦਾ ਪਿੰਡ ਦਾ ਨਾਮ ਵੀ ਜਾਵੇ ਇਹਨਾਂ ਦੀ ਡੇਟ ਆਫ ਬਰਥ 28 ਅਗਸਤ 1996 ਦੀ ਹੈ ਇਹਨਾਂ ਦੀ 2025 ਦੇ ਹਿਸਾਬ ਨਾਲ 29 ਸਾਲ ਉਮਰ ਹੋ ਚੁੱਕੀ ਹੈ ਇਹਨਾਂ ਦੇ ਕੱਦ ਦੀ ਗੱਲ ਕਰੀਏ ਤੇ 6 ਫੁੱਟ ਇਹਨਾਂ ਦਾ ਕੱਦ ਹੈ ਅਗਰ ਆਪਾਂ ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤੇ ਇਹਨਾਂ ਦਾ ਸਾਂਝਾ ਪਰਿਵਾਰ ਹੈ ਇਹਨਾਂ ਦੇ ਪਰਿਵਾਰ ਵਿੱਚ ਮਾਤਾ ਪਿਤਾ ਚਾਚੀ ਚਾਚਾ ਤੇ ਚਾਚੇ ਦਾ ਇੱਕ ਮੁੰਡਾ ਤੇ ਇਹਨਾਂ ਦੇ ਪਰਾ ਅਤੇ ਦਾਦੀ ਦਾਦਾ ਰਹਿੰਦੇ ਨੇ ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਸੁਖਵਿੰਦਰ ਸਿੰਘ ਹੈ ਤੇ ਮਾਤਾ ਦਾ ਨਾਮ ਸੁਫਦੀਪ ਕੌਰ ਹੈ ਇਹਨਾਂ ਦੇ ਦਾਦਾ ਦਾ ਨਾਮ ਸਰਦਾਰ ਮਲ ਸਿੰਘ ਹੈ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਘਰ ਦੇ ਤੇ ਯਾਰ ਮਿੱਤਰ ਇਹਨਾਂ ਨੂੰ ਪਿਆਰ ਨਾਲ ਜਿਹੜਾ ਉਹ ਪਿਸ਼ਾ ਕਹਿ ਕੇ ਬੁਲਾਉਂਦੇ ਨੇ ਬਾਕੀ ਗਰਾਉਂਡਰ ਦੇ ਵਿੱਚ ਇਹਨਾਂ ਨੂੰ ਦਿਮਾਗੀ ਰੈਡਰ ਤੇ ਮਾਲਵੇ ਦਾ ਝੋਟਾ ਵੀ ਕਹਿੰਦੇ ਹੁੰਦੇ ਨੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਸਕੂਲ ਟਾਈਮ ਤੋਂ ਹੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ ਸੀ ਜਦੋਂ ਚੌਥੀ ਪੰਜਵੀਂ ਪੜ੍ਹਦੇ ਸੀ ਤੇ ਇਹਨਾਂ ਨੇ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਸੀ ਉਹ ਖੇਡਣੀ ਸ਼ੁਰੂ ਕਰ ਦਿੱਤੀ ਫਿਰ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਦੁੱਧਾ ਤੇਰੋ ਕਬੱਡੀ ਖੇਡਣੀ ਸ਼ੁਰੂ ਕੀਤੀ ਫਿਰ ਇਹਨਾਂ ਦੇ ਇੱਕ ਪਿੰਡ ਦਾ ਬੰਦਾ ਸੀ ਵੀਰਾ ਦੁੱਧਾ ਉਹਨਾਂ ਕੋਲੋਂ ਇਹਨਾਂ ਨੇ ਕਬੱਡੀ ਜਿਹੜੀ ਖੇਡਣੀ ਸਿੱਖੀ ਤੇ ਇਹਨਾਂ ਨੇ ਗਰਾਊਂਡ ਦੇ ਵਿੱਚ ਸੰਦੀਪ ਦੁੱਧੇ ਨੂੰ ਖੇਡਦਾ ਦੇਖ ਕਬੱਡੀ ਦੇ ਦਾ ਪੇਚ ਸਿੱਖੇ ਤੇ ਇਸੇ ਜ਼ਰਾ ਹੀ ਇਹਨਾਂ ਨੇ ਆਪਣੇ ਪਿੰਡ ਦੀ ਜਿਹੜੀ ਉਹ ਟੀਮ ਬਣਾਈ ਇਹਨਾਂ ਦੇ ਸਾਲ 2007 ਤੇ 8 ਦੇ ਵਿੱਚ ਨੇਲੇ ਪਿੰਡਾਂ ਦੇ ਵਿੱਚ 40 45 ਕਿਲੋ 60 ਕਿਲੋ 62 ਕਿਲੋ 75 ਕਿਲੋ ਦੇ ਜਿਹੜੇ ਉਹ ਵੱਡੇ ਜਿਹੜੇ ਟੂਰਨਾਮੈਂਟ ਖੇਡਣਾ ਸ਼ੁਰੂ ਕਰ ਦਿੱਤੇ ਜਦੋਂ 70 ਕਿਲੋ ਭਾਰ ਵਿੱਚ ਖੇਡਦੇ ਸੀ ਤੇ ਇਹਨਾਂ ਦਾ ਨਾਮ ਮਸ਼ਹੂਰ ਹੋ ਗਿਆ ਦੁੱਧੇ ਪਕਤੇ ਭਾਈ ਦੀ ਟੀਮ ਵਿੱਚ ਜਿਹੜਾ ਸੀ ਕਬੱਡੀ ਖੇਡਦੇ ਹੁੰਦੇ ਸਨ ਇਹਨਾਂ ਨੇ ਫਿਰ ਸਾਲ 2016 ਦੇ ਵਿੱਚ ਕਬੱਡੀ ਓਪਨ ਖੇਡਣੀ ਸ਼ੁਰੂ ਕਰ ਦਿੱਤੀ ਸੰਦੀਪ ਦੁੱਧੇ ਨੇ ਵੀ ਇਹਨਾਂ ਦੀ ਕਬੱਡੀ ਦੇ ਵਿੱਚ ਬੜਾ ਸਾਥ ਦਿੱਤਾ ਸੰਦੀਪ ਇਹਨਾਂ ਨੂੰ ਆਪਣੇ ਨਾਲ ਹੀ ਕਬੱਡੀਆਂ ਪਵਾਉਂਦਾ ਰਿਹਾ ਤਾਂ ਕਿ ਤਕੜਾ ਹੋ ਜਾਵੇ ਇੱਕ ਵਾਰੀ ਪੱਟੀ ਕੇ ਕਲਾ ਟੂਰਨਾਮੈਂਟ ਵਿੱਚ ਇਹਨਾਂ ਦੇ ਓਪਨ ਰੈਡਰ ਦੀ ਬਾਹਰ ਦੇ ਉੱਤੇ ਸੱਟ ਲੱਗ ਗਈ ਉਦੋਂ ਸੰਦੀਪ ਦੇ ਵੀ ਗੋਡੇ ਉੱਤੇ ਸੱਟ ਸੀ ਤਾਂ ਕਿ ਮਜਬੂਰਾਂ ਵਿੱਚ ਇਹਨਾਂ ਨੇ ਰਪਿੰਦਰ ਨੂੰ ਕਬੱਡੀਆਂ ਪਵਾ ਦਿੱਤੀਆਂ ਇੱਕ ਵਾਰੀ ਇਦਾਂ ਫਿਰ ਆਲਮਾ ਵਾਲੇ ਟੂਰਨਾਮੈਂਟ ਦੇ ਉੱਤੇ ਵੀ ਇਹਨਾਂ ਦੇ ਇੱਕ ਰੈਡਰ ਤੇ ਸੱਟ ਲੱਗ ਗਈ ਤੇ ਉੱਥੇ ਰਪਿੰਦਰ ਦੁੱਧੇ ਨੇ ਕਬੱਡੀਆਂ ਪਾਈਆਂ ਤੇ ਉੱਥੇ ਇਹਨਾਂ ਦੇ ਨਾਲ ਪਹਿਲੀ ਵਾਰੀ ਕਿਸੇ ਨੇ ਫੋਟੋਆਂ ਜਿਹੜੀਆਂ ਸੀ ਉਹ ਖਿਚਵਾਈਆਂ ਤੇ ਇਹਨਾਂ ਵਾਸਤੇ ਉਹ ਦੋ ਟੂਰਨਾਮੈਂਟ ਬਹੁਤ ਆਪਰਾ ਸਾਲ 2018 ਦੇ ਵਿੱਚ ਇਹਨੂੰ ਦੋ ਵਾਰੀ ਯੂਰਪ ਖੇਡਣ ਦਾ ਮੌਕਾ ਮਿਲਿਆ ਤੇ ਆਪਣੇ ਪੰਜਾਬ ਪਿੰਡ ਦੇ ਵਿੱਚ ਆਪਣੀ ਦੁੱਧਾ ਟੀਮ ਦੇ ਨਾਲ ਖੇਡਦੇ ਸੀ ਕਲਕਲਾ ਅਕੈਡਮੀ ਵੱਲੋਂ ਸੰਦੀਪ ਦੁੱਧੇ ਨਾਲ ਖੇਡਦੇ ਰਿਹਾ ਸਾਲ 2022 ਦੇ ਵਿੱਚ ਇਹਨਾਂ ਨੂੰ ਯੂਕੇ ਖੇਡਣ ਦਾ ਮੌਕਾ ਮਿਲਿਆ ਸਾਲ 2025 ਦੇ ਜਿਨ੍ਹਾਂ ਨੇ ਆਸਟ੍ਰੇਲੀਆ ਤੇ ਕੈਨੇਡਾ ਖੇਡਿਆ ਕੈਨੇਡਾ ਦੇ ਵਿੱਚ ਇਹਨਾਂ ਦੀ ਸ਼ੀਲੂ ਬਾਹੂ ਅਕਬਰਪੁਰੇ ਨਾਲ ਟੱਕਰ ਹੋਈ ਸੀ ਜਿੱਥੇ ਇਹਨਾਂ ਨੇ ਡੀਸੀ ਕੈਨੇਡਾ ਦਾ ਮੈਲਾ ਲੁੱਟਿਆ ਸੀ ਰਪਿੰਦਰ ਦੋਦਾ ਅੱਜਕੱਲ ਸ਼ਾ ਕੋਟ ਲਾਇਨਜ਼ ਦੀ ਰੋ ਖੇਡਦਾ ਹੈ ਰਪਿੰਦਰ ਦੋਦਾ ਅੰਦਰਜੀਤ ਕਾਲ ਸਿੰਘਾਂ ਤੇ ਫਰੀਦ ਅਲੀ ਨਾਲ ਵੀ ਕਬੱਡੀ ਦੇ ਖੇਡਦੇ ਰਹਿੰਦੇ ਨੇ ਰਪਿੰਦਰ ਨੇ 5000 11000 21000 61000 51000 80000 ਦੇ ਨਗਦ ਤੇ ਨਾਮ ਦਾ ਰੈਡਾ ਉੱਤੇ ਹੀ ਲੈ ਉਹਨੇ ਜੋ ਨਗਦ ਗਰਾਊਂਡ ਦੇ ਵਿੱਚ ਹੀ ਲੱਭ ਜਾਂਦੇ ਨੇ ਸਾਲ 2016 ਦੇ ਵਿੱਚ ਥਰੰਗਪੁਰੇ ਤੋਂ ਇਹਨਾਂ ਨੇ ਆਪਣਾ ਪਹਿਲਾ ਮੋਟਰਸਾਈਕਲ ਜਿੱਤਿਆ ਆਸੀਵਾਲ ਦੇ ਟੂਰਨਾਮੈਂਟ ਤੋਂ ਰੁਪਿੰਦਰ ਨੇ ਬਚੇਰਾ ਜਿੱਤਿਆ 14 ਫਰਵਰੀ 2025 ਨੂੰ ਇਹਨਾਂ ਨੇ ਦੰਗਲ ਦੇ ਟੂਰਨਾਮੈਂਟ ਤੋਂ ਬੋਲਟ ਜਿੱਤਿਆ 13 ਫਰਵਰੀ 2025 ਨੂੰ 16 ਬਨਾਰੋ ਦੇ ਕਬੱਡੀ ਕੱਪ ਉਤੇ ਇਹਨਾਂ ਨੇ 16 ਕਬੱਡੀਆਂ ਪਾਈਆਂ ਤੇ 15 ਨੰਬਰ ਲੈ ਕੇ ਬੈਸਟ ਰਾਈਡਰ ਬਣੇ 22 ਦਸੰਬਰ 2024 ਨੂੰ ਬਠਿੰਡਾ ਨੌth ਇੰਡੀਅਨ ਕਬੱਡੀ ਕੱਪ ਉਤੇ ਇਹਨਾਂ ਨੇ ਮੋਟਰਸਾਈਕਲ ਜਿੱਤਿਆ ਡਵੇਡਾ ਹਡਾਣਾ ਕਬੱਡੀ ਕੱਪ ਉਤੇ 2025 26 ਜਨਵਰੀ ਨੂੰ ਇਹਨਾਂ ਨੇ ਫਿਰ ਮੋਟਰਸਾਈਕਲ ਜਿੱਤਿਆ ਗਿਆਰੀਆਂ ਉੱਪਰ ਵਿੱਚ ਇਹਨਾਂ ਨੇ ਸਾਲ 2024 ਨੂੰ 24 ਨਵੰਬਰ ਨੂੰ ਫੋਰਡ 3600 ਟਰੈਕਟਰ ਪਹਿਲੀ ਵਾਰ ਜਿੱਤ ਹਰ ਰਾਏਪੁਰ ਬਠਿੰਡਾ ਦੇ ਟੂਰਨਾਮੈਂਟ ਉਤੇ ਇਹਨਾਂ ਨੇ 5000 ਨਗਦ ਤੇ ਇੱਕ ਮੋਟਰਸਾਈਕਲ ਜਿੱਤਿਆ ਤੁਹਾਨੂੰ ਦੱਸ ਦਈਏ ਕਿ ਹਜੇ ਤੱਕ ਰਪਿੰਦਰ ਦੁੱਜੇ ਦਾ ਕੋਈ ਵੱਡਾ ਮਾਨ ਸਮਾਨ ਨਹੀਂ ਕੀਤਾ ਗਿਆ ਪਰ 7 ਫਰਵਰੀ 2025 ਨੂੰ ਇਹਨਾਂ ਦਾ ਬੋਲਟ ਮੋਟਰਸਾਈਕਲ ਦਾ ਮਾਨ ਸਮਾਨ ਕੀਤਾ ਜਾਣਾ ਹੈ ਮਾਨ ਸਮਾਨ ਕਰਨ ਦਾ ਐਲਾਨ ਕੀਤਾ ਗਿਆ ਹੈ ਨਾਲ ਹੀ ਨਾਲ ਹੀ ਹਰਜੀਤ ਬਾਜਾਖਾਨਾ ਕਬੱਡੀ ਫਾਊਂਡੇਸ਼ਨ ਦਾ ਵੀ ਐਲਾਨ ਕੀਤਾ ਗਿਆ ਜਿਸ ਦੇ ਮੇਨ ਮੈਂਬਰ ਸੰਦੀਪ ਦੋਦਾ ਤੇ ਰੁਪਿੰਦਰ ਦੋਦਾ ਹੋਣਗੇ ਰੁਪਿੰਦਰ ਦੋਦਾ ਹੁਣ ਤੱਕ ਕਈ ਮੋਟਰਸਾਈਕਲ ਇੱਕ ਟਰੈਕਟਰ ਮੁੰਦੀਆਂ ਚੈਨਾ ਐਲਸੀਡੀਆਂ ਦੇ ਅਯੋਜਾ ਕਈ ਇਨਾਮ ਜਿੱਤ ਚੁੱਕੇ ਨੇ ਇਹਨਾਂ ਦੇ ਫ੍ਰੈਕਸਟ ਦੀ ਗੱਲ ਕਰੀਏ ਤੇ ਜਿਮ ਦੇ ਵਿੱਚ ਬਹੁਤ ਘੱਟ ਮਿਹਨਤ ਲਾਉਂਦੇ ਨੇ ਗਰਾਊਂਡ ਦੀ ਹੀ ਬਸ ਮਿਹਨਤ ਲਈ ਰੱਖਦੇ ਨੇ ਇਹਨਾਂ ਦੀ ਖੁਰਾਕ ਦੀ ਗੱਲ ਕਰੀਏ ਤੇ ਇਹਨਾਂ ਦੀ ਖੁਰਾਕ ਦੇ ਵਿੱਚ ਦੁੱਧ ਕਿਉ ਮੱਖਣ ਪਨੀਰ ਇਹਨਾਂ ਦੇ ਪਸੰਦੀਦਾ ਰਾਈਡਰ ਦੀ ਗੱਲ ਕਰੀਏ ਤੇ ਦੁੱਲਾ ਬੱਗਾ ਪਿੰਡ ਤੇ ਸੁਲਤਾਨ ਇਹਨਾਂ ਦੇ ਪਸੰਦੀਦਾ ਰਾਈਡਰ ਨੇ ਇਹਨਾਂ ਦੇ ਪਸੰਦੀਦਾ ਜਾਫੀ ਦੀ ਗੱਲ ਕਰੀਏ ਤੇ ਸ਼ੀਰਾ ਪਿੱਥੋ ਵਾਲਾ ਇਹਨਾਂ ਦਾ ਪਸੰਦੀਦਾ ਜਾਫੀ ਰੁਪਿੰਦਰ ਦੋਦਾ ਇੱਕ ਮੱਧ ਵਰਗੇ ਪਰਿਵਾਰ ਦੇ ਵਿੱਚੋਂ ਉੱਠ ਕੇ ਅਦੇਸ਼ਾ ਵਦੇਸ਼ਾ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਵਿਖਾ ਚੁੱਕੇ ਨੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਰੁਪਿੰਦਰ ਦੋਦੇ ਦੀ ਤੁਹਾਨੂੰ ਖੇਡ ਕਿਵੇਂ ਲੱਗਦੀ ਹੈ ਤੇ ਦੋਸਤੋ ਐਸੀ ਰੁਪਿੰਦਰ ਦੋਦੇ ਦੀ ਬਾਇਓਗ੍ਰਾਫੀ ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਆਪਣੇ ਚੈਨਲ ਹਮਜ਼ਰਨ 512 ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ponjá ve tu